ਆਦਮੀ ਪਾਰਟੀ ਦੇ ਵਿੱਚ ਕਲੇਸ਼ ਵਧਦਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ ਪੰਜਾਬ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਜੋ ਬੇਇੱਜ਼ਤੀ ਕੀਤੀ ਗਈ, ਅਮਨ ਅਰੋੜਾ ਦੀ ਬੇਇੱਜ਼ਤੀ ਤੋਂ ਬਾਅਦ ਅਮਨ ਅਰੋੜਾ ਨੇ ਵੀ ਆਪਣਾ ਸਟੈਂਡ ਲਿਆ ਹੈ। ਜੇਕਰ ਉਹਨਾਂ ਪੁਲਿਸ ਅਫਸਰਾਂ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ ਤਾਂ ਅਮਨ ਅਰੋੜਾ ਆਪਣਾ ਵੱਖਰਾ ਰਾਹ ਅਖਤਿਆਰ ਕਰੇਗਾ। ਅਮਨ ਅਰੋੜਾ ਆਮ ਆਦਮੀ ਪਾਰਟੀ ਨੂੰ ਦੇਵੇਗਾ ਝਟਕਾ। ਜੋ ਅਮਨ ਅਰੋੜਾ ਦੇ ਵੱਲੋਂ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਜਾਵੇਗਾ, ਜਿਸ ਦੇ ਬਾਰੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕੇ। ਸੋ ਅਮਨ ਅਰੋੜਾ ਦੀ ਬੇਇੱਜ਼ਤੀ ਹੋਈ ਕਿਵੇਂ? ਅਮਨ ਅਰੋੜਾ ਨੂੰ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਪੰਜਾਬ ਪ੍ਰਧਾਨ ਲਾਇਆ ਜਾਂਦਾ ਹੈ, ਕੈਬਨਿਟ ਮੰਤਰੀ ਦਾ ਵੀ ਰੈਂਕ ਹੈ ਉਹਨਾਂ ਦੇ ਕੋਲ, ਪਰ ਉਹਨਾਂ ਨੂੰ ਹੀ ਟਾਰਗੇਟ ਕਿਉਂ ਕੀਤਾ ਗਿਆ ਆਪ ਦੇ ਵੱਲੋਂ? ਜੋ ਸੀਐਮ ਦੇ ਹਾਊਸ ਦੇ ਵਿੱਚ ਕੈਬਨਿਟ ਮੀਟਿੰਗ ਹੋਈ, ਸਾਰੇ ਕੈਬਨਿਟ ਮੰਤਰੀ ਉੱਥੇ ਪਹੁੰਚੇ। ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਤੇ ਸਹਿ ਇੰਚਾਰਜ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਸਾਰੇ ਕੈਬਨਿਟ ਮੰਤਰੀਆਂ ਨੂੰ ਬੁਲਾਇਆ ਗਿਆ ਔਰ ਮੁੱਖ ਮੰਤਰੀ ਦੇ ਜੋ ਗੈਸਟ ਹਾਊਸ ਦੇ ਵਿੱਚ ਮੁੱਖ ਮੰਤਰੀ ਆਪ ਨਹੀਂ ਹੁੰਦੇ, ਮੁੱਖ ਮੰਤਰੀ ਜੋ ਫੋਰਟਿਸ ਹਸਪਤਾਲ ਦੇ ਵਿੱਚੋਂ ਵੀਡੀਓ ਕਾਨਫਰੰਸ ਦੇ ਰਾਹੀਂ ਇਸ ਮੀਟਿੰਗ ਦਾ ਹਿੱਸਾ ਬਣਦੇ ਨੇ। ਅਮਨ ਅਰੋੜਾ ਆਉਂਦੇ ਨੇ, ਉਹਨਾਂ ਦੀ ਗੱਡੀ ਦਾ ਨੰਬਰ ਦੇਖਿਆ ਜਾਂਦਾ ਹੈ ਔਰ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਉਹਨਾਂ ਦੀ ਗੱਡੀ ਬਾਹਰ ਪਾਰਕਿੰਗ ਕਰਨ ਵਾਸਤੇ ਕਹੀ ਜਾਂਦੀ ਹੈ ਔਰ ਉਹਨਾਂ ਨੂੰ ਤੁਰ ਕੇ ਜਾਣ ਲਈ ਕਿਹਾ ਜਾਂਦਾ ਹੈ, ਜਿਸ ਨੂੰ ਲੈ ਕੇ ਅਮਨ ਅਰੋੜਾ ਨੇ ਕਿਹਾ ਕਿ ਬਾਕੀ ਸਾਰੇ ਕੈਬਨਿਟ ਮੰਤਰੀ ਆਪਣੀਆਂ ਗੱਡੀਆਂ ਅੰਦਰ ਲੈ ਕੇ ਗਏ ਨੇ, ਪਰ ਅਮਨ ਅਰੋੜਾ ਦੀ ਗੱਡੀ ਕਿਉਂ ਨਹੀਂ ਜਾਣ ਦਿੱਤੀ ਜਾਂਦੀ? ਤਾਂ ਉਸ ਸਮੇਂ ਜੋ ਪੁਲਿਸ ਡਿਊਟੀ ਤੇ ਕਰਮਚਾਰੀ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਉੱਪਰੋਂ ਹੁਕਮ ਹੈ। ਹੁਣ ਉੱਪਰੋਂ ਹੁਕਮ ਕਿਸ ਦਾ ਸੀ? ਉੱਪਰੋਂ ਹੁਕਮ ਪੰਜਾਬ ਪ੍ਰਧਾਨ ਨੇ ਅਮਨ ਅਰੋੜਾ, ਇਹਨਾਂ ਦੇ ਉੱਪਰ ਜਾਂ ਤਾਂ ਫਿਰ ਭਗਵੰਤ ਮਾਨ ਸਾਹਿਬ ਨੇ ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਤੇ ਜਾਂ ਫਿਰ ਦਿੱਲੀ ਹੀ ਇਹਨਾਂ ਦੇ ਉੱਪਰ ਹੈ। ਬਾਕੀ ਤਾਂ ਸਾਰੇ ਲੀਡਰ ਨੀਚੇ ਨੇ, ਫਿਰ ਉੱਪਰੋਂ ਹੁਕਮ ਕਿਸ ਦਾ ਆਇਆ? ਹੁਣ ਇਸ ਦੇ ਉੱਪਰ ਵੱਡੀ ਸ਼ੰਕਾ ਜਿਹੜੀ ਹੈ ਜ਼ਾਹਰ ਕੀਤੀ ਜਾ ਰਹੀ ਹੈ ਕਿ ਜਾਂ ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਈ ਕਿੜ ਕੱਢੀ ਹੈ ਔਰ ਉਹਨਾਂ ਨੇ ਅਮਨ ਅਰੋੜਾ ਨੂੰ ਇਹ ਸਬਕ ਸਿਖਾਇਆ ਕਿ ਜੋ ਅਮਨ ਅਰੋੜਾ ਪਿਛਲੇ ਕੁਝ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਲਈ ਜੋ ਦਿੱਲੀ ਹਾਈ ਕਮਾਂਡ ਦੇ ਨਾਲ ਸੰਪਰਕ ਕਰ ਰਹੇ ਨੇ, ਦਿੱਲੀ ਹਾਈ ਕਮਾਂਡ ਦੇ ਕੋਲ ਸ਼ਿਕਾਇਤਾਂ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਅਮਨ ਅਰੋੜਾ ਦੀਆਂ ਜਿਹੜੀਆਂ ਸਾਰੀਆਂ ਕਾਰਵਾਈਆਂ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਪਹੁੰਚੀਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਆਪਣਾ ਜਿਹੜਾ ਉਹ ਇਸ ਨੂੰ ਸਬਕ ਸਿਖਾਇਆ। ਤੇ ਜਾਂ ਫਿਰ ਦੂਸਰਾ ਇਹ ਹੈ ਕਿ ਜਿਵੇਂ ਹੀ ਕੇਜਰੀਵਾਲ ਪੰਜਾਬ ਆਉਂਦੇ ਨੇ, ਤੇ ਅਮਨ ਅਰੋੜਾ ਉਹਨਾਂ ਦੇ ਨਾਲ ਜਾ ਕੇ ਜੋ ਇਲਾਕੇ ਦੇ ਦੌਰਾ ਕਰਦੇ ਨੇ। ਸੁਲਤਾਨਪੁਰ ਦੇ ਵਿੱਚ ਕੇਜਰੀਵਾਲ ਨੇ ਕੀ ਦੇਖਿਆ ਕਿ ਅਮਨ ਅਰੋੜਾ ਨੂੰ ਜਿਸ ਪਾਸੇ ਲੈ ਕੇ ਜਾਣਾ ਚਾਹੀਦਾ ਸੀ ਕੇਜਰੀਵਾਲ ਨੂੰ, ਉਸ ਪਾਸੇ ਨਹੀਂ ਲੈ ਕੇ ਗਏ। ਉੱਥੇ ਜਿਹੜਾ ਆਪ ਦਾ ਹਲਕਾ ਇੰਚਾਰਜ ਸੀ ਸੁਲਤਾਨਪੁਰ ਦਾ, ਉਹਨੇ ਕੇਜਰੀਵਾਲ ਦੇ ਕੰਨ ਵਿੱਚ ਕੁਝ ਅਜਿਹੀ ਫੂਕ ਮਾਰੀ ਕਿ ਜੋ ਸਾਡੇ ਪੰਜਾਬ ਪ੍ਰਧਾਨ ਨੇ ਉਹ ਅੰਦਰ ਖਾਤੇ ਦੂਸਰੀਆਂ ਪਾਰਟੀਆਂ ਦੇ ਸੰਪਰਕ ਵਿੱਚ ਨੇ, ਦੂਸਰੀਆਂ ਪਾਰਟੀਆਂ ਨੂੰ ਮਜ਼ਬੂਤ ਕਰਨ ਲੱਗੇ ਹੋਏ ਨੇ। ਕੇਜਰੀਵਾਲ ਦੇ ਕੰਨ ਵਿੱਚ ਉਹ ਫੂਕ ਪਈ ਤੇ ਬ੍ਰਾਹਮਣ ਕੰਨ ਦੇ ਕੱਚੇ ਹੁੰਦੇ ਨੇ। ਬ੍ਰਾਹਮਣ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਤੇ ਉਹ ਕਹਿੰਦੇ ਵਾਪਸ ਆਏ ਔਰ ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਛੱਡ ਦਿੱਤਾ ਤੇ ਗੁਜਰਾਤ ਚਲੇ ਗਏ। ਪਰ ਉਹ ਕਿਤੇ ਨਾ ਕਿਤੇ ਆਪਣੇ ਲੋਬੀ ਨੂੰ ਇਹ ਗੱਲ ਕਹਿ ਗਏ ਕਿ ਇਸ ਬੰਦੇ ਨੂੰ ਸਬਕ ਸਿਖਾਓ ਕਿ ਇਹ ਆਪਣੇ ਨਾਲ ਰਹਿਣਾ ਤਾਂ ਨਹੀਂ। ਸਪਸ਼ਟ ਹੋ ਚੁੱਕਿਆ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਪਾਰਟੀ ਛੱਡ ਜਾਵੇਗਾ। ਪਰ ਦੂਸਰੇ ਪਾਸੇ ਇਹ ਕਿਹਾ ਗਿਆ ਕਿ ਭਾਈ ਜਿਹਨੇ ਪਾਰਟੀ ਛੱਡਣੀ ਹੈ ਉਹ ਸਾਨੂੰ ਪਹਿਲਾਂ ਦੱਸ ਦਿਆ ਜੇ, ਸਾਡੀ ਪਿੱਠ ਵਿੱਚ ਛੁਰਾ ਨਾ ਮਾਰਿਆ ਜੇ। ਜਿਨ੍ਹਾਂ ਨੇ ਛੱਡਣਾ ਜੀ ਸਦਕੇ ਛੱਡ ਜੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਪਿੱਠ ਵਿੱਚ ਛੁਰਾ ਮਾਰਨਾ ਕੁਝ ਠੀਕ ਨਹੀਂ। ਇਹ ਵੀ ਕਾਰਨ ਬਣਦਾ ਕਿ ਦਿੱਲੀ ਲੋਬੀ ਤੋਂ ਅਮਨ ਅਰੋੜਾ ਦੇ ਉੱਪਰ ਇਹ ਜਿਹੜਾ ਸਾਰੀ ਕਾਰਵਾਈ ਕਰਵਾਈ ਗਈ, ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਔਰ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਅਜੇ ਤੱਕ ਤੁਸੀਂ ਕੁਛ ਵੀ ਨਹੀਂ, ਜੋ ਕੁਛ ਵੀ ਹੈ ਦਿੱਲੀ ਤੋਂ ਹੀ ਹੈ। ਪਰ ਜੋ ਬੇਇੱਜ਼ਤੀ ਹੋਈ ਅਮਨ ਅਰੋੜਾ ਦੀ, ਅਮਨ ਅਰੋੜਾ ਉੱਥੇ ਅੜੇ ਰਹੇ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਗੱਡੀ ਅੰਦਰ ਲੈ ਕੇ ਜਾਣੀ ਹੈ। ਉੱਥੋਂ ਦੇ ਪੁਲਿਸ ਕਰਮਚਾਰੀਆਂ ਨੇ ਇਹ ਕਿਹਾ ਕਿ ਅੰਦਰ ਪਾਰਕਿੰਗ ਲਈ ਜਗ੍ਹਾ ਨਹੀਂ ਹੈ, ਜਦੋਂ ਕਿ ਬਾਕੀ ਸਾਰੀਆਂ ਕੈਬਨਿਟ ਮੰਤਰੀਆਂ ਦੀਆਂ ਗੱਡੀਆਂ ਅੰਦਰ ਪਾਰਕਿੰਗ ਹੋ ਗਈਆਂ ਮੁੱਖ ਮੰਤਰੀ ਦੇ ਹਾਊਸ ਦੇ ਵਿੱਚ। ਅਮਨ ਅਰੋੜਾ ਦੀ ਗੱਡੀ ਵਾਸਤੇ ਕਿਉਂ ਨਹੀਂ ਜਗ੍ਹਾ ਮਿਲੀ? ਅਮਨ ਅਰੋੜਾ ਉੱਥੋਂ ਜਿਹੜਾ ਅੰਦਰ ਨਹੀਂ ਗਏ ਔਰ ਫਿਰ ਉੱਥੇ ਜਿਹੜੇ ਕਿ ਪੰਜਾਬ ਪੁਲਿਸ ਦੇ ਵੱਡੇ ਅਫਸਰ ਆਏ ਔਰ ਉਹਨਾਂ ਨੇ ਅਮਨ ਅਰੋੜਾ ਨੂੰ ਇਹੀ ਸਮਝਾਇਆ ਕਿ ਤੁਹਾਡੀ ਗੱਡੀ ਅੰਦਰ ਚਲੀ ਜਾਵੇਗੀ ਔਰ ਤੁਹਾਨੂੰ ਅੰਦਰ ਉਤਾਰ ਕੇ ਫਿਰ ਗੱਡੀ ਤੁਹਾਡੀ ਬਾਹਰ ਆ ਕੇ ਰੁਕੇਗੀ, ਕਿਉਂਕਿ ਸਾਨੂੰ ਤਾਂ ਉੱਪਰੋਂ ਸਖਤ ਹੁਕਮ ਨੇ। ਹੁਣ ਅਮਨ ਅਰੋੜਾ ਨੂੰ ਇਹ ਪਤਾ ਲੱਗ ਗਿਆ ਕਿ ਇਹ ਹੁਕਮ ਹੈ ਕਿਸ ਦੇ। ਜਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਇਹ ਆਪਣੇ ਹੁਕਮ ਦੇ ਚੁੱਕਿਆ ਕਿ ਉਹਨਾਂ ਨੂੰ ਜਿਹੜਾ ਕਿ ਇਹ ਪਤਾ ਲੱਗ ਜਾਵੇ ਕਿ ਕਿਸ ਤਰ੍ਹਾਂ ਮੁੱਖ ਮੰਤਰੀ ਦੀ ਜਿਹੜੀ ਹੈ ਉਹ ਵਿਰੋਧਤਾ ਕਰੀਦਾ ਹੈ, ਤੇ ਜਾਂ ਫਿਰ ਦਿੱਲੀ ਲੌਬੀ ਦੇ। ਹਜੇ ਤੱਕ ਦੋ ਪੱਖ ਨੇ, ਕੋਈ ਵੀ ਸਾਹਮਣੇ ਨਹੀਂ ਆ ਰਿਹਾ। ਪਰ ਦੂਸਰੇ ਪਾਸੇ ਅਮਨ ਅਰੋੜਾ ਦਾ ਜੋ ਮੀਡੀਆ ਸੂਤਰਾਂ ਦੇ ਵਿੱਚ ਇਹ ਜਾਣਕਾਰੀ ਆ ਰਹੀ ਕਿ ਉਹ ਆਮ ਆਦਮੀ ਪਾਰਟੀ ਨੂੰ ਝਟਕਾ ਦੇਣਗੇ। ਆਮ ਆਦਮੀ ਪਾਰਟੀ ਨੂੰ ਇੱਕ ਅਮਨ ਅਰੋੜਾ ਨਹੀਂ, ਹੋਰ ਵੀ ਬਹੁਤ ਸਾਰੇ ਵਿਧਾਇਕ ਨੇ, ਜਿਹੜੇ ਮੰਤਰੀ ਨੇ, ਉਹ ਆਮ ਆਦਮੀ ਪਾਰਟੀ ਛੱਡਣਗੇ, ਕਿਉਂਕਿ ਸਮਾਂ ਹੀ ਇਹੋ ਜਿਹਾ ਬਣਦਾ ਜਾ ਰਿਹਾ ਹੈ। ਜੋ ਅੱਜ ਪੰਜਾਬ ਦੇ ਵਿੱਚ ਵਿਰੋਧਤਾ ਹੋ ਰਹੀ ਹੈ, ਜੋ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਕਿਰਕਰੀ ਹੋ ਰਹੀ ਹੈ, ਇਸ ਦੇ ਕਾਰਨ ਇਹ ਸਾਰੇ ਵਿਧਾਇਕ ਅੰਦਰੋਂ ਅੰਦਰੀ ਬਹੁਤ ਦੁਖੀ ਹੋਏ ਬੈਠੇ ਨੇ, ਸੀਐਮ ਦੇ ਚਿਹਰੇ ਨੂੰ ਲੈ ਕੇ ਵੀ, ਔਰ ਆਪਣੀ ਪੂਰੀ ਪਾਰਟੀ ਦੇ ਵਿੱਚ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ।
ਜੋ ਪਿਛਲੇ ਦਿਨੀਂ ਵਿਧਾਇਕ ਪਠਾਨ ਮਾਜਰਾ ਨੇ ਕਿਹਾ ਸੀ ਕਿ ਸਾਰੇ ਵਿਧਾਇਕ ਸਿਰਫ ਨਾਂ ਦੇ ਵਿਧਾਇਕ ਆ, ਮੰਤਰੀ ਸਾਰੇ ਨਾਂ ਦੇ ਮੰਤਰੀ ਨੇ, ਗੱਡੀਆਂ ਜ਼ਰੂਰ ਨੇ ਉਹਨਾਂ ਕੋਲ ਝੰਡੀਆਂ ਵਾਲੀਆਂ, ਪਰ ਕੰਮ ਕੁਝ ਨਹੀਂ ਕਰ ਸਕਦੇ। ਇੱਕ ਜੋ ਚਪੜਾਸੀ ਦੀ ਬਦਲੀ ਵੀ ਨਹੀਂ ਕਰ ਸਕਦੇ, ਇੱਕ ਪੁਲਿਸ ਵਾਲੇ ਨੂੰ ਨਹੀਂ ਬਦਲ ਸਕਦੇ, ਫਿਰ ਸਾਡਾ ਮੰਤਰੀ ਹੋਣ ਦਾ ਤੇ ਸਾਡੇ ਵਿਧਾਇਕ ਬਣਨ ਦਾ ਕੋਈ ਫਾਇਦਾ ਨਹੀਂ। ਸੋ ਅਸੀਂ ਲੋਕਾਂ ਨੂੰ ਕੀ ਜਵਾਬ ਦਿਆਂਗੇ? ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਸਾਨੂੰ ਛਿੱਤਰ ਮਾਰਨਗੇ। ਸੋ ਇਹ ਪਠਾਨ ਮਾਜਰਾ ਨੇ ਖੁਲਾਸੇ ਕੀਤੇ। ਉਸ ਤੋਂ ਪਹਿਲਾਂ ਕਿ ਅਮਨ ਅਰੋੜਾ ਦੇ ਵੱਲੋਂ ਭਾਵੇਂ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ ਪਠਾਨ ਮਾਜਰਾ ਤੇ, ਕਿਉਂਕਿ ਪੰਜਾਬ ਪ੍ਰਧਾਨ ਦਾ ਉਹਨਾਂ ਕੋਲ ਅਹੁਦਾ, ਔਰ ਪੰਜਾਬ ਪ੍ਰਧਾਨ ਉਹਨਾਂ ਨੂੰ ਬਣਾਇਆ ਵੀ ਦਿੱਲੀ ਲੋਬੀ ਨੇ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਇਹ ਅਹੁਦਾ ਸੀ, ਔਰ ਇਹ ਅਹੁਦਾ ਲੈ ਕੇ ਉਹਨਾਂ ਨੇ ਉਹਨੂੰ ਜਿਹੜਾ ਬਣਾਇਆ। ਔਰ ਪਿੱਛੇ ਚਰਚਾ ਚੱਲੀ ਸੀ ਕਿ ਉਹਨਾਂ ਨੂੰ ਸੀਐਮ ਲਾਇਆ ਜਾ ਸਕਦਾ ਜਾਂ ਉਹਨਾਂ ਨੂੰ ਗ੍ਰਹਿ ਵਿਭਾਗ ਦਿੱਤਾ ਜਾ ਸਕਦਾ, ਸਪੈਸ਼ਲ ਸਿਕਿਉਰਿਟੀ ਵੀ ਦੇ ਦਿੱਤੀ ਗਈ ਸੀ। ਪਰ ਇੱਕੋ ਦਮ ਜਿਹੜਾ ਕੱਲ੍ਹ ਘਟਨਾ ਵਾਪਰੀ ਏ, ਉਸ ਤੋਂ ਲੈ ਕੇ ਅਮਨ ਅਰੋੜਾ ਪੂਰੀ ਤਰ੍ਹਾਂ ਨਿਰਾਸ਼ ਨੇ ਔਰ ਆਪਣੇ ਘਰ ਬੈਠ ਗਏ ਨੇ, ਜਿਨ੍ਹਾਂ ਦੇ ਵੱਲੋਂ ਅਗਲਾ ਸਟੈਂਡ ਕੁਝ ਵੀ ਲਿਆ ਜਾ ਸਕਦਾ ਹੈ। ਆਮ ਆਦਮੀ ਪਾਰਟੀ ਨੂੰ ਛੱਡ ਸਕਦੇ ਨੇ, ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦੇ ਸਕਦੇ ਨੇ, ਔਰ ਆਪਣੀ ਬੇਇੱਜ਼ਤੀ ਕਰਾਉਣ ਨਾਲੋਂ ਤਾਂ ਫਿਰ ਇਹੀ ਚੰਗਾ ਕਿ ਉਹ ਆਪਣੀ ਪਾਰਟੀ ਨਾਲੋਂ ਅਲੱਗ ਹੋ ਜਾਣ। ਕਿੰਨੀਆਂ ਵਾਰ ਬੇਇੱਜ਼ਤੀ ਕਰਾਉਂਦੇ ਰਹਿਣਗੇ? ਸੋ ਅਮਨ ਅਰੋੜਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਚਿਹਰੇ ਨੇ, ਮੁੱਖ ਮੰਤਰੀ ਤੋਂ ਬਾਅਦ ਉਹਨਾਂ ਦਾ ਦੂਸਰਾ ਨੰਬਰ ਹੈ। ਸੋ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਕਲੇਸ਼ ਹੈ, ਇਹ ਲਗਾਤਾਰ ਵੱਧਦਾ ਜਾ ਰਿਹਾ ਹੈ। ਇਹ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ।